ਭਗਤ ਪੂਰਨ ਸਿੰਘ ਦਾ ਦਿਹਾੜਾ ਪਿਛਲੇ ਦਿਨੀ ਮਨਾਇਆ ਗਿਆ, ਉਸ ਮੁਤਲਕ ਆਪਣੇ ਜਜ਼ਬਾਤ, ਖਿਆਲਾਤ ਲਿਖੇ ਨੇ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਸਾਹਿਬ ਨੇ ਤੇ ਉਹਨਾਂ ਦੇ ਇਹਨਾਂ ਸ਼ਬਦਾਂ ਨੂੰ ਆਵਾਜ਼ ਦਿੱਤੀ ਹੈ ਸਤਨਾਮ ਸਿੰਘ ਪੰਨਵਾ ਸਾਹਿਬ ਜੀ ਨੇ। ਪੰਨਵਾ ਸਾਹਿਬ, ਸੁਣਾਓ ਕੀ ਲਿਖਿਆ ਗਿੱਲ ਸਾਹਿਬ ਨੇ ਭਗਤ ਪੂਰਨ ਸਿੰਘ ਜੀ ਦੇ ਬਾਰੇ?
ਦੋਸਤ ਪਿਆਰਿਓ, ਇੱਕ ਮਤਲਬ ਮਹਾਨ ਕ੍ਰਾਂਤੀਕਾਰੀ ਬਾਬਾ ਬਾਬਾ ਭਗਤ ਪੂਰਨ ਸਿੰਘ ਜੀ, ਜਿਹੜਾ ਹਿੰਦੂ ਪਰਿਵਾਰ ਤੋਂ ਸਿੱਖ ਬਣਿਆ ਤੇ ਉਹਦੇ ਉਹਨਾਂ ਦੇ ਜੀਵਨ ਦੇ ਉੱਤੇ ਝਾਤ ਮਾਰੀ ਆ ਸਿੱਖ ਕੌਮ ਦੇ ਮਹਾਨ ਫਿਲਾਸਫਰ, ਮਹਾਨ ਦਾਰਸ਼ਨਿਕ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਜੀ ਉਹਨਾਂ ਨੇ ਆਪਣੀ ਕਲਮ ਦੇ ਨਾਲ ਉਹਨਾਂ ਦੇ ਜੀਵਨ ਨੂੰ ਸਵਾਰਿਆ।
ਜੀ।
ਉਹ ਕਹਿੰਦੇ ਨੇ, ਗੁਰੂ ਨਾਨਕ ਦੀ ਬਾਣੀ ਜਿਸਦੇ ਸਾਹੀਂ ਤੁਰਦੀ, ਗੁਰੂ ਨਾਨਕ ਦੀ ਬਾਣੀ ਜਿਸਦੇ ਸਾਹੀਂ ਤੁਰਦੀ, ਗੁਰੂ ਅੰਗਦ ਦੀ ਸੇਵਾ ਸ਼ਕਤੀ ਭਰ ਭਰ ਗਾਗਰ ਕਈ ਕਈ ਸਾਗਰ, ਦੀਨ ਦੁਖੀ ਦੀ ਪਿਆਸ ਬੁਝਾਈ।
ਜੀ
ਅਮਰਦਾਸ ਗੁਰੂ ਕੋਲੋਂ ਉਸਨੇ ਲੈ ਕੇ ਲੰਗ ਲੰਗਰ ਲੈ ਕੇ, ਗੁਰੂ ਅਮਰਦਾਸ ਕੋਲੋਂ ਉਸਨੇ ਲੰਗਰ ਲੈ ਕੇ ਗੁਰੂ ਰਾਮਦਾਸ ਦੀ ਧਰਤੀ ਤੇ ਸੇਵਾ ਵਰਤਾਈ।
ਜੀ।
ਗੁਰੂ ਅਰਜਨ ਦੀ ਗੁਰੂ ਅਰਜਨ ਤੋਂ ਸਿਦਕ ਸਬਰੀ ਤੇਰਾ ਭਾਣਾ ਮੀਠਾ ਲਾਗੇ, ਚਰਨਾਮ੍ਰਿਤ ਵਿੱਚ ਭਗਤੀ ਲੈ ਕੇ ਅੰਮ੍ਰਿਤਸਰ ਵਿੱਚ ਡੇਰਾ ਲਾਇਆ।
ਜੀ।
ਦਸ ਗੁਰੂਆਂ ਦੀ ਬਖਸ਼ਿਸ਼ ਸਦਕਾ ਪਿੰਡ ਰਾਜੇਵਾਲ ਦਾ ਅਨਪੜ੍ਹ ਮੁੰਡਾ ਗੁਰੂ ਦਾ ਪੂਰਨ ਸਿੰਘ ਅਖਵਾਇਆ।
ਜੀ। ਹੂੰ ਹੂੰ
ਰੱਬ ਸੱਚੇ ਦੇ ਹੱਥੋਂ ਰਹੇ ਜੋ ਅੱਧ ਅਧੂਰੇ, ਰੱਬ ਸੱਚੇ ਦੇ ਹੱਥੋਂ ਰਹੇ ਜੋ ਅੱਧ ਅਧੂਰੇ, ਉਹਨਾਂ ਦੀ ਸੇਵਾ ਵਿੱਚ ਆਪਣਾ ਜਨਮ ਲਗਾਇਆ ਤੇ ਇੱਕ ਐਸਾ ਦੀਪ ਜਗਾਇਆ ਜਿਸ ਦੇ ਹਨੇਰੀ ਰਾਤੇ ਸਾਡਾ ਰਾਹ ਰੁਸ਼ਨਾਇਆ।
ਜੀ। ਜੀ।
ਸੇਵਾ ਤੇ ਸੰਭਾਲ ਦੇ ਕਾਰਨ ਅੱਜ ਬਣਿਆ ਇੱਕ ਐਸਾ ਘਰ ਹੈ ਜਿਵੇਂ ਪਵਿੱਤਰ ਰੱਬ ਦਾ ਦਰ ਹੈ।
ਹੂੰ
ਲੂਲੇ, ਲੰਗੜੇ, ਪਿੰਗਲੇ ਤੇ ਮੰਦਬੁੱਧੀ ਵਾਲੇ ਪੂਰਨ ਸਿੰਘ ਨੇ ਆਪ ਸੰਭਾਲੇ।
ਜੀ। ਹੂੰ ਹੂੰ
ਲੂਲੇ, ਲੰਗੜੇ, ਪਿੰਗਲੇ ਤੇ ਮੰਦਬੁੱਧੀ ਵਾਲੇ ਪੂਰਨ ਸਿੰਘ ਨੇ ਆਪ ਸੰਭਾਲੇ। ਇੱਕੋ ਜਨਮ ਚ ਬਣਿਆ ਉਹ ਪ੍ਰਚੰਡ ਜਵਾਲਾ, ਨਾ ਧਰਿਆਂ ਨੂੰ ਨਿੱਘ ਵੰਡਦਾ ਜਦ ਲੱਗਦਾ ਪਾਲਾ।
ਜੀ।
ਤੁਰਦਾ ਫਿਰਦਾ ਜਾਪੇ ਗਾਉਂਦਾ ਗੀਤ ਇਲਾਹੀ, ਤੁਰਿਆ ਫਿਰਦਾ ਜਾਪੇ ਗਾਉਂਦਾ ਗੀਤ ਇਲਾਹੀ, ਇੱਕੋ ਧੁਨ ਵਿੱਚ ਮਸਤ ਦੁਨੀ ਤੋਂ ਬੇਪਰਵਾਹੀ।
ਹੂੰ ਹੂੰ
ਚੌਵੀ ਘੰਟੇ ਹੱਥ ਵਿੱਚ ਰੱਖਦਾ ਬਾਟਾ ਫੜ ਕੇ, ਚੌਵੀ ਘੰਟੇ ਹੱਥ ਵਿੱਚ ਰੱਖਦਾ ਬਾਟਾ ਫੜ ਕੇ, ਵੰਡਦਾ ਅੱਗੋਂ ਅੱਗੇ ਕਿਣਕਾ ਕਿਣਕਾ ਕਰਕੇ।
ਹੂੰ
ਉਹ ਜਿੱਥੇ ਵੀ ਜਾਂਦਾ, ਉਹ ਜਿੱਥੇ ਵੀ ਜਾਂਦਾ ਮੰਗਦਾ ਇੱਕੋ ਉੱਤਰ, ਧਰਤੀ ਬਾਂਝ ਬਣਾ ਕੇ ਕਿਉਂ ਅਖਵਾਉਂਦੇ ਪੁੱਤਰ।
ਹੂੰ ਹੂੰ
ਉਹ ਜਿੱਥੇ ਵੀ ਜਾਂਦਾ ਮੰਗਦਾ ਇੱਕੋ ਉੱਤਰ, ਧਰਤੀ ਬਾਂਝ ਬਣਾ ਕੇ ਕਿਉਂ ਅਖਵਾਉਂਦੇ ਪੁੱਤਰ।
ਜੀ ਜੀ।
ਆਖੇ ਧਰਤੀ ਅੰਦਰ ਨਾ ਹੁਣ ਜ਼ਹਿਰ ਮਿਲਾਓ, ਧਰਤੀ ਅੰਦਰ ਨਾ ਹੁਣ ਜ਼ਹਿਰ ਮਿਲਾਓ, ਵਿਗਿਆਨਾਂ ਦੇ ਅੱਥਰੇ ਘੋੜੇ ਨੂੰ ਨੱਥ ਪਾਓ।
ਹੂੰ
ਹੋ ਜਾਊ ਜ਼ਹਿਰੀਲਾ ਲੋਕੋ ਅੰਨ ਤੇ ਪਾਣੀ, ਕਿਸੇ ਤੁਹਾਡੇ ਚੌਂਕੇ ਫਿਰਨਾ ਰੋਟੀ ਖਾਣੀ।
ਜੀ।
ਤੁਰਿਆ ਤੁਰਿਆ ਜਾਂਦਾ ਹੂੰਝੇ ਰਾਹ ਵਿੱਚੋਂ ਰੋੜੇ, ਕੱਲ ਮਕੱਲਾ ਵਾਂਗ ਸਮੇਂ ਦੀ ਕੱਲ ਮਕੱਲਾ ਵਾਂਗ ਸਮੇਂ ਦੀ ਏਦਾਂ ਮੋੜੇ।
ਜੀ।
ਸਾਰੇ ਹਾੜ ਸਿਆਲ ਬਸੰਤ ਪਤਝੜ ਰੁੱਤੇ, ਛਪੇ ਹੋਏ ਅਖਬਾਰ ਦੇ ਫਿੱਕੇ ਪੰਨਿਆਂ ਉੱਤੇ। ਗਿਆਨ ਤੇ ਵਿਗਿਆਨ ਦੇ ਕਿਣਕੇ ਫਿਰ ਛਪਵਾਉਂਦਾ, ਮੱਥੇ ਦੀ ਮਮਟੀ ਤੇ ਜਗਦੇ ਦੀਵੇ ਧਰਦਾ, ਹਨੇਰ ਮਿਟਾਉਂਦਾ। ਚੌਂਕ ਚਰਸਤੇ ਪਿੰਡੀਂ ਸ਼ਹਿਰੀਂ ਹੋਕਾ ਲਾਵੇ, ਇਸ ਧਰਤੀ ਦਾ ਪੁੱਤਰ। ਚੌਂਕ ਚਰਸਤੇ ਪਿੰਡੀਂ ਸ਼ਹਿਰੀਂ ਹੋਕਾ ਲਾਵੇ, ਇਸ ਧਰਤੀ ਦਾ ਪੁੱਤਰ ਅਸਲੀ ਗੱਲ ਸਮਝਾਵੇ। ਅੰਨੇ ਹੋ ਕੇ ਵਰਤੀ ਜਾਵੋ ਮੂਰਖ ਲੋਕੋ ਜਿਸ ਤਰ੍ਹਾਂ ਪਾਣੀ, ਉਹ ਦਿਨ ਵੀ ਹੁਣ ਦੂਰ ਨਹੀਂ ਹੈ ਜਦ ਇਹ ਪੂੰਜੀ ਸਾਥੋਂ ਪਾਣੀ ਵਾਲੀ ਮੁੱਕ ਜਾਣੀ। ਉਸਨੇ ਫਿਕਰ ਨਹੀਂ ਉਸਦੇ ਫਿਕਰ ਨਹੀਂ ਸਨ ਚਾਰ ਦੀਵਾਰੀ ਵਾਲੇ, ਉਸਦੇ ਫਿਕਰ ਨਹੀਂ ਸਨ ਚਾਰ ਦੀਵਾਰੀ ਵਾਲੇ, ਸਰੋਕਾਰ ਸਨ ਸੁੱਚੇ ਪਰਉਪਕਾਰੀ ਵਾਲੇ।
ਜੀ।
ਉਸਨੇ ਇਹ ਵਿਸ਼ਵਾਸ ਗੁਰਾਂ ਤੋਂ ਆਪ ਲਿਆ ਸੀ, ਦਰਦ ਕਿਸੇ ਦੇ ਬਾਪੂ ਦੇ ਜਗੀਰ ਨਹੀਂ, ਦਰਦ ਕਿਸੇ ਦੇ ਬਾਪੂ ਦੀ ਜਗੀਰ ਨਹੀਂ ਹੈ, ਸੇਵਾ ਖਾਤਰ ਕੋਈ ਵੀ ਕਦਮ ਅਖੀਰ ਨਹੀਂ ਹੈ।
ਜੀ। ਹੂੰ
ਉਸਨੂੰ ਸੀ ਵਿਸ਼ਵਾਸ ਕਿ ਜਿਸ ਦੇ ਹੱਥ ਹੈ ਵਿੱਚ ਹੈ ਬਾਟਾ, ਉਸਨੂੰ ਜ਼ਿੰਦਗੀ ਵਿੱਚ ਕੀ ਹੈ ਘਾਟਾ।
ਜੀ। ਹੂੰ
ਹਰਮੰਦਰ ਦੇ ਬੂਹੇ ਬਹਿੰਦਾ ਆਪ ਨਿਰੰਤਰ, ਪਰ ਸੋਚਾਂ ਨੂੰ ਰੱਖਿਆ ਉਸਨੇ ਸਦਾ ਸੁਤੰਤਰ।
ਜੀ। ਹੂੰ
ਸਰਬ ਨਿਵਾਸੀ ਉਸਦੇ ਸਾਥੀ ਹੋਏ, ਪਰ ਉਸ ਵਰਗਾ ਕਿਹੜਾ ਹੋਏ।
ਹੂੰ
ਹਰਮੰਦਰ ਦੇ ਬੂਹੇ ਬਹਿੰਦਾ ਆਪ ਨਿਰੰਤਰ, ਪਰ ਸੋਚਾਂ ਨੂੰ ਰੱਖਿਆ ਉਸਨੇ ਸਦਾ ਸੁਤੰਤਰ। ਸਰਬ ਧਰਮੀ ਵਿਸ਼ਵਾਸੀ ਉਸਦੇ ਸਾਥੀ ਹੋਏ, ਪਰ ਉਸ ਵਰਗਾ ਕਿਹੜਾ ਹੋਏ। ਚਾਰ ਚੁਫੇਰਿਓਂ ਲੱਭਦਾ ਪੈਦਲ ਤੁਰਦਾ, ਦੀਨ ਦੁਖੀ ਨੂੰ ਆਪਣੀ ਬੁੱਕਲ ਦੇ ਵਿੱਚ ਲੈਂਦਾ ਤੇ ਇਹ ਕਹਿੰਦਾ,
ਜੀ। ਹੂੰ
ਗੁਰੂ ਦਾ ਸਿੱਖ ਜੇ ਕਰੇ ਵਿਤਕਰਾ, ਸਿੱਖੀ ਨਹੀਂ ਸਿੱਖ ਨਹੀਂ ਰਹਿੰਦਾ।
ਜੀ।
ਗੁਰੂ ਦਾ ਸਿੱਖ ਜੇ ਕਰੇ ਵਿਤਕਰਾ ਸਿੱਖ ਨਹੀਂ ਰਹਿੰਦਾ। ਸ਼ਬਦ ਚੇਤਨਾ ਵਿਦਿਆ ਦਾ ਵੀ ਜਾਪ ਜਪਾਉਂਦਾ, ਚਾਨਣ ਦਾ ਦਰਿਆ ਹਨੇਰੇ ਦੀ ਅਲਖ ਮੁਕਾਉਂਦਾ।
ਜੀ। ਹੂੰ।
ਹਕੂਮਤ ਹੁਕਮ ਹਕੂਮਤ ਦੋਹਾਂ ਤੋਂ ਹੀ ਵੱਖਰਾ ਰਹਿੰਦਾ।
ਜੀ।
ਹੁਕਮ ਹਕੂਮਤ ਦੋਹਾਂ ਤੋਂ ਹੀ ਵੱਖਰਾ ਰਹਿੰਦਾ। ਜ਼ਬਰ ਜ਼ੁਲਮ ਨੂੰ ਤੱਕ ਕੇ ਉਹ ਮੂੰਹ ਆਈ ਕਹਿੰਦਾ, ਕੁਰਸੀ ਦੀ ਉਹ ਧੌਂਸ ਨਾ ਸਹਿੰਦਾ,
ਹੂੰ। ਜੀ।
ਨਾ ਇੱਕ ਨਾ ਇੱਕ ਨਾ ਪਲ ਸਹਿੰਦਾ।
ਹੂੰ।
ਖੱਦਰ ਧਾਰੀ ਰੇਸ਼ਮ ਦਿਲ ਮਨ ਤੋਂ ਨਹੀਂ ਲਹਿੰਦਾ। ਖੱਦਰ ਧਾਰੀ ਰੇਸ਼ਮ ਦਿਲ ਮਨ ਤੋਂ ਨਹੀਂ ਲਹਿੰਦਾ। ਇੱਕੋ ਨਾਰਾ ਲਾਉਂਦਾ, ਆਖਰੀ ਲਾਈਨਾਂ ਟਿਵਾਣਾ ਸਾਹਿਬ, ਇੱਕੋ ਨਾਰਾ ਲਾਉਂਦਾ, ਸੁਣਿਓ ਭੈਣ ਭਰਾਓ, ਮੈਂ ਜਿਸ ਮਾਰਗ ਤੁਰਿਆ ਮੇਰੇ ਮਗਰੇ ਤੁਰੇ ਆਓ।
ਜੀ। ਹੂੰ।
ਮੇਰਾ ਮੁਰਸ਼ਿਦ ਨਾਨਕ ਉਸਦਾ ਵੰਸ਼ ਵਧਾਓ। ਨੇਕੀ ਦੇ ਹਰ ਚੌਂਕ ਚ ਰਸਤੇ ਬਿਰਖ ਲਗਾਓ।
ਜੀ।
ਸੇਵਾ ਸਿਮਰਨ ਸ਼ਕਤੀ ਦੇ ਸੰਗ ਰਿਸ਼ਤਾ ਜੋੜੋ। ਸੇਵਾ ਸਿਮਰਨ ਸ਼ਕਤੀ ਦੇ ਸੰਗ ਰਿਸ਼ਤਾ ਜੋੜੋ। ਕਾਮ ਕ੍ਰੋਧਿਓ ਮੋਹ ਦੇ ਬੰਧਨ ਲਾਲਚ ਤੋੜੋ। ਲੋਭੀ ਮਨ ਨੂੰ ਵਰਜੋ, ਸਿੱਧੇ ਰਾਹ ਤੇ ਮੋੜੋ। ਜੋ ਗੁਰਾਂ ਦੱਸਿਆ ਭਲਾ ਸਰਬੱਤ ਦਾ ਭਲਾ ਲੋੜੋ। ਜੋ ਗੁਰਾਂ ਨੇ ਦੱਸਿਆ ਭਲਾ ਸਰਬੱਤ ਦਾ ਭਲਾ ਲੋੜੋ। ਇਹ ਸਨ Tiwana ਸਾਹਿਬ ਪ੍ਰੋਫੈਸਰ ਗੁਰਭਜਨ ਸਿੰਘ ਦੀਆਂ ਲਿਖੀਆਂ ਵਿਚਾਰਾਂ ਜੋ ਭਗਤ ਪੂਰਨ ਸਿੰਘ ਦੁਨੀਆ ਵਿੱਚ ਕਰ ਗਏ ਨੇ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ।
ਜੀ, ਬਹੁਤ ਖੂਬ। thank you,
ਇਹ ਦੁਨੀਆ ਦੇ ਵਿੱਚ ਇਹ ਹੈ ਕੋਈ ਮਨੁੱਖ?
thank you,
ਮਿਹਰਬਾਨੀ Tiwana ਸਾਹਿਬ, ਧੰਨਵਾਦ, ਸ਼ੁਕਰੀਆ ਜੀ।
thank you Panwa ਸਾਹਿਬ. ਸੋ ਦੋਸਤੋ, ਇਸ ਸਾਥ ਸਤਨਾਮ ਸਿੰਘ ਪੰਨਵਾ ਦੀ ਆਵਾਜ਼ ਦੇ ਵਿੱਚ ਜਜ਼ਬਾਤ ਪੇਸ਼ ਹੋ ਰਹੇ ਸਨ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਹੋਰਾਂ ਦੇ, ਜਿਹੜੇ ਉਹਨਾਂ ਨੇ ਭਗਤ ਪੂਰਨ ਸਿੰਘ ਜੀ ਨੂੰ ਸਮਰਪਿਤ ਲਿਖੇ ਸਨ। ਬਹੁਤ ਸਾਰੇ ਕਮੈਂਟ ਤੁਹਾਡੇ ਆ ਰਹੇ ਨੇ, ਮਸਾਣੀ ਬਿਠਾਤੀ ਜੀ। ਖੈਰ, ਤੇ ਪਟਨਾ ਸਾਹਿਬ ਦੀ ਕਮੇਟੀ ਦੇ ਅਹੁਦੇਦਾਰਾਂ ਨਾਲ ਮੁਲਾਕਾਤ ਕੀਤੀ ਹੈ ਧਾਮੀ ਸਾਹਿਬ ਨੇ। ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਦੇ ਅਹੁਦੇਦਾਰਾਂ ਨਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕੱਲ੍ਹ ਮੁਲਾਕਾਤ ਕੀਤੀ। ਅੰਮ੍ਰਿਤਸਰ ਵਿਖੇ ਸ਼ਹੀਦੀ ਸ਼ਤਾਬਦੀ ਸੰਬੰਧੀ ਇਕੱਤੀ ਅਗਸਤ ਨੂੰ ਸਜਾਏ ਜਾ ਰਹੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ। ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਪ੍ਰਬੰਧਕ ਪ੍ਰਧਾਨ ਜਗਜੋਤ ਸਿੰਘ ਸੋਹੀ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਦਾ ਵਫਦ ਕੱਲ੍ਹ ਅੰਮ੍ਰਿਤਸਰ ਵਿਖੇ ਹਰਜਿੰਦਰ ਸਿੰਘ ਧਾਮੀ ਪ੍ਰੈਜ਼ੀਡੈਂਟ ਐਸ ਜੀ ਪੀ ਸੀ ਨੂੰ ਮਿਲਿਆ। ਨੌਵੀਂ ਪਾਤਸ਼ਾਹੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਗਮਾਂ ਸੰਬੰਧੀ ਜੋ ਵਿਚਾਰ ਚਰਚਾ ਕੀਤੀ ਹੈ। ਇਸ ਦੌਰਾਨ ਧਾਮੀ ਸਾਹਿਬ ਨੂੰ ਸ਼ਤਾਬਦੀ ਸਮਾਗਮਾਂ ਨੂੰ ਸਮਰਪਿਤ ਸ਼੍ਰੀ ਤਖਤ ਪਟਨਾ ਸਾਹਿਬ ਵੱਲੋਂ ਇਕੱਤੀ ਅਗਸਤ ਨੂੰ ਜਿਹੜੇ ਦੀਵਾਨ ਸਜਾਏ ਜਾ ਰਹੇ ਨੇ, ਉਹਨਾਂ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਸੱਦਾ ਪੱਤਰ ਦਿੱਤਾ ਗਿਆ। ਯਾਨੀ ਸਾਰੀ ਉਹਦਾ ਕਹਿਣਾ ਪੈਚਅਪ ਹੋ ਰਿਹਾ ਪੰਥ ਦੇ ਵਿੱਚ, ਚੰਗੀ ਗੱਲ ਹੈ ਜੀ। ਪਟਨਾ ਸਾਹਿਬ ਅਤੇ ਅੰਮ੍ਰਿਤਸਰ ਤਖਤ ਦੇ ਪ੍ਰਬੰਧਕ ਆਪਸ 'ਚ ਇਕੱਠੇ ਹੋ ਰਹੇ ਨੇ, ਪੰਥ ਮਾਰੋ ਮਾਰ ਕਰਦਾ ਅੱਗੇ ਵੱਧ ਰਿਹਾ ਜੀ। ਚਲੋ ਠੀਕ ਹੈ, ਇੱਕ ਦੂਸਰੇ ਦੇ ਖਿਲਾਫ ਹੁਕਮਨਾਮਿਆਂ ਤੋਂ ਜਾਂ ਬਿਆਨਬਾਜ਼ੀ ਤੋਂ ਗੁਰੇਜ਼ ਕਰਨ। ਬਾਈ ਜੀ ਅਮਨਦੀਪ ਸਿੰਘ ਭਦੌੜ ਵਾਲਿਓ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ ਟਿਵਾਣਾ ਸਾਹਿਬ। ਸਭ ਤੋਂ ਪਹਿਲਾਂ ਤਾਂ ਜੀ ਮੈਂ ਮੇਰੀ ਬੇਨਤੀ ਆ ਵੀ ਗਿੱਲ ਸਾਹਿਬ ਨੇ ਬੜਾ ਸੋਹਣਾ ਲਿਖਿਆ ਤੇ ਪੰਨਵਾ ਸਾਹਿਬ ਨੇ ਬੜਾ ਸੋਹਣਾ ਉਹਨੂੰ ਨਿਭਾਇਆ ਜੀ।
ਜੀ। ਜੀ।
ਅ ਲਾ ਧਰਮ ਤੋਂ ਲੈ ਕੇ ਕੁਦਰਤ, ਠੀਕ ਹੈ ਜੀ, ਇਨਸਾਨੀ ਇਮੋਸ਼ਨ, ਵਿਗਿਆਨ, ਜ਼ਮੀਨ ਨਾਲ, ਹਵਾ ਪਾਣੀ ਨਾਲ ਜੁੜੀਆਂ ਸਮੱਸਿਆਵਾਂ, ਸਾਰੀਆਂ ਕਵਿਤਾਵਾਂ ਦੇ ਵਿੱਚ ਇੱਕੋ ਹੀ ਐ ਪੁਰਾਲ ਕੱਢ ਕਰਤਾ ਜੀ, ਸਾਰਾ ਕੁਝ ਨਿਬੇੜ ਹੀ ਦਿੱਤਾ ਜੀ ਇੱਕੋ ਵਿੱਚ।
ਹੂੰ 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 ਬਹੁਤ ਖੂਬ, Thank you,
ਬੜੇ ਗੌਰ ਨਾਲ ਸੁਣੀ ਜੀ। ਹਾਂਜੀ, ਬੜਾ ਵਧੀਆ ਲੱਗਿਆ ਜੀ, ਤੇ ਤੁਸੀਂ ਅੱਗੇ ਵੀ ਕਰਦੇ ਰਹੋ ਤੇ ਬੜੀ ਮਿਹਰਬਾਨੀ ਜੀ।
ਮਿਹਰਬਾਨੀ, Thank you Bhadaur ਸਾਹਿਬ।
ਤੇ ਦੂਸਰੇ ਨੰਬਰ ਤੇ, ਹਾਂਜੀ ਸਰ, ਦੂਸਰੇ ਨੰਬਰ ਤੇ ਜੀ ਤੁਸੀਂ ਇੱਕ ਧਾਰਮਿਕ ਸ਼ਬਦਾਵਲੀ ਬਾਰੇ ਗੱਲ ਕੀਤੀ ਸੀ, ਮੈਂ ਉਹਦੇ ਬਾਰੇ ਕਹਿਣਾ ਕਿ ਜੀ ਵੀ ਧਰਮ ਦੇ ਬਾਰੇ ਤਾਂ ਆਪਾਂ ਗੱਲ ਨਹੀਂ ਕਰ ਸਕਦੇ ਜੀ, ਕਿਉਂਕਿ ਬਹੁਤ ਵੱਡੀ ਚੀਜ਼ ਹੈ ਜੀ, ਆਪਾਂ ਛੋਟੇ ਬੰਦੇ ਆ।
ਹੂੰ
ਵੀ ਧਰਮ ਦੇ ਵਿੱਚ ਤਾਂ ਸ਼ਬਦਾਵਲੀ ਇਹੋ ਜਿਹੀ ਆ ਵੀ ਸੁਆਹ ਨੂੰ ਰਾਖ ਤੇ ਵਿਭੂਤੀ ਕਹਿ ਦਿਓ, ਰਾਖ ਤੇ ਵਿਭੂਤੀ ਲੋਕ ਸਿਰਾਂ ਤੇ ਕੱਪੜੇ ਲੈ ਲੈਂਦੇ ਆ ਜੀ, ਐ ਨਹੀਂ ਪਤਾ ਮੱਥੇ ਟੇਕ ਦੇਣ ਕੁੜੀ ਨੂੰ।
ਹੂੰ ਨਹੀਂ, ਖਾਂਦੇ ਵੀ ਹੈ। ਮੈਂ ਉੱਥੇ ਨਾ ਇੱਕ ਵਾਰੀ ਇੱਕ ਵੀਡੀਓ ਬਣਾਉਣ ਗਿਆ ਆਪਣਾ ਭਗਵਾਨ ਵਾਲਮੀਕ ਦਾ ਤੀਰਥ ਸਥਾਨ ਅੰਮ੍ਰਿਤਸਰ, ਅਤੇ ਉੱਥੇ ਨਾ ਤੋਂ ਰਾਮ ਜਗ੍ਹਾ, ਹਾਂ ਰਾਮ ਤੀਰਥ, ਜਗ੍ਹਾ ਰਾਮ ਤੀਰਥ ਦਾ ਰਾਮਪੁਰਿਆ ਸ਼੍ਰੀ ਰਾਮ ਤੀਰਥ ਹੈ।
ਜੀ ਜੀ, ਰਾਮ ਤੀਰਥ।
ਅਤੇ ਉੱਥੇ ਹਾਂ ਉੱਥੇ ਆਪਣਾ ਬਾਈ ਜੀ ਧੂਣਾ ਬਲਦਾ, ਕਿਉਂਕਿ ਆਮ ਬਹੁਤ ਸਾਰੇ ਡੇਰਿਆਂ 'ਚ ਧੂਣਾ ਬਲਦਾ।
ਹਾਂਜੀ ਹਾਂਜੀ ਹਾਂਜੀ।
ਉੱਥੇ ਜਿਹੜਾ ਧੂਣਾ ਬਲਦਾ ਉਹਦੀ ਰਾਖ ਉਹਨੇ ਜਿਹੜਾ ਉੱਥੇ ਸਾਧੂ ਮਹਾਰਾਜ ਸੀਗਾ, ਹਾਲਾਂਕਿ ਉਹਨਾਂ ਦਾ ਵਿਵਾਦ ਵੀ ਸੀ, ਜਿੱਥੇ ਸੀਤਾ ਕੁਟੀਆ ਨਾਂ ਦੀ ਇੱਕ ਜਗ੍ਹਾ ਬਣੀ ਹੋਈ ਹੈ, ਉਹਦੇ ਛੋਟੀ ਜਿਹੀ ਜਿਵੇਂ ਮਟੀਆਂ ਹੁੰਦੀਆਂ ਨੇ ਆਪਣੇ ਪਿੰਡਾਂ 'ਚ, ਸਮਾਧਾਂ ਇੱਦਾਂ ਦੀ ਹੈ, ਮੋਟੀਆਂ ਕੰਧਾਂ ਨੇ ਉਹਦੀਆਂ।
ਜੀ ਜੀ।
ਅਸੀਂ ਪੁੱਛਿਆ ਇਹ ਕੀ ਹੈ, ਅਸੀਂ ਵੀਡੀਓ ਬਣਾ ਰਹੇ ਸੀਗੇ, ਅਤੇ ਉਹ ਕਹਿੰਦੇ ਵੀ ਇੱਥੇ ਸੀਤਾ ਜੀ ਇਸ ਕਮਰੇ 'ਚ ਰਹਿੰਦੇ ਹੁੰਦੇ ਸੀਗੇ ਜਦੋਂ ਭਗਵਾਨ ਵਾਲਮੀਕ ਦੀ ਸ਼ਰਨ 'ਚ ਆਏ ਉਹ, ਵੀ ਉਦੋਂ ਦਾ ਇਹ ਕਮਰਾ, ਹਾਲਾਂਕਿ ਉਹਦਾ ਕੋਈ ਇਤਿਹਾਸਕ ਪੱਖ ਨਹੀਂ ਹੈ, ਚਲੋ ਮੈਂ ਇਤਿਹਾਸ ਹੈ, ਕਹਿੰਦੇ ਇਸ ਕਮਰੇ 'ਚ ਰਹਿੰਦੇ ਸੀ। ਉਹਦੇ ਸਾਹਮਣੇ ਹੀ ਇੱਕ ਪੁਰਾਣੀ ਬਿਲਡਿੰਗ ਸੀ, ਧੂਣਾ ਉੱਥੇ ਸੀਗਾ। ਫਿਰ ਉਹਨੇ ਸਾਨੂੰ ਰਾਖ ਦੀਆਂ ਚੁਟਕੀਆਂ ਦਿੱਤੀਆਂ। ਚੁਟਕੀ ਦੇਣ ਤੋਂ ਪਹਿਲਾਂ ਉਹ ਕਹਿੰਦਾ ਜੀ ਤਾਂ ਲਿਓ, ਇਹ ਖਾਣੀ ਹੁੰਦੀ ਹੈ, ਪ੍ਰਸ਼ਾਦ ਹੈ। ਫਿਰ ਅਸੀਂ ਕਿਹਾ ਜੀ ਸੌਰੀ ਵੀ ਖਾਣਾ ਤਾਂ ਹੈ ਨਹੀਂ। ਕਹਿੰਦਾ ਫਿਰ ਪਲੀਜ਼ ਨਾ ਲਿਓ। ਉਹਨੇ ਮੰਨ ਲਓ ਦੱਸਿਆ, ਕਹਿੰਦਾ ਵੀ ਇਹ ਰਾਖ ਅਸੀਂ ਉਹਨਾਂ ਨੂੰ ਦਿੰਦੇ ਹਾਂ ਜਿਨ੍ਹਾਂ ਨੇ ਖਾਣੀ ਹੁੰਦੀ ਹੈ, ਦਿੰਦੇ ਉਹ ਸਾਰਿਆਂ ਨੂੰ, ਉਹਨੇ ਪਹਿਲਾਂ ਕਹਿ ਦਿੰਦੇ ਆ, ਚਲੋ ਚੰਗੀ ਗੱਲ ਹੈ, ਉਹਨਾਂ ਦੀ ਆਸਥਾ। ਮੰਨ ਲਓ ਉਹ ਜਿਹੜੀ ਰਾਖ ਹੈ ਪਵਿੱਤਰ ਰੂਪ 'ਚ, ਉਹ ਪ੍ਰਸ਼ਾਦ ਦੇ ਰੂਪ 'ਚ ਲੋਕ ਖਾਂਦੇ ਆ ਬਾਈ ਜੀ। ਸੋ ਉਹ ਉਹਨਾਂ ਦੀ ਆਸਥਾ ਹੈ।
ਹਾਂਜੀ ਹਾਂਜੀ। ਚਲੋ ਇਹ ਤਾਂ ਆਪਣੀ।
ਹੋ ਸਕਦਾ ਕਿ ਉਹ ਰਾਖ ਜਿਵੇਂ ਕਈ ਚੀਜ਼ਾਂ ਦੇ ਹੁਣ ਮੈਡੀਸਨ 'ਚ ਵੀ ਆਉਂਦੀ ਹੈ, ਕਿਉਂਕਿ ਕਈ ਚੀਜ਼ਾਂ ਦੀ ਜਿਵੇਂ ਆਯੁਰਵੈਦ 'ਚ ਤਾਂ ਕਈ ਚੀਜ਼ਾਂ ਨੂੰ ਸਾੜ ਕੇ ਉਹਦੀ ਸੁਆਹ ਬਣਦੀ ਹੈ।
ਜੀ ਜੀ।
ਆਪਾਂ ਵੀ ਕਈ ਵਾਰੀ ਆ ਤੁਸੀਂ ਵੇਖੋ ਕਿ ਟੋਟਕੇ ਨੇ, ਜਦੋਂ ਖਾਂਸੀ ਹੋ ਜਾਂਦੀ ਹੈ ਕੋਈ ਕਹਿੰਦਾ ਅਮਰੂਦ ਨੂੰ ਭੁੰਨ ਕੇ ਖਾ ਲਓ, ਜਾਂ ਖਾਸ ਕਰਕੇ ਤਵੇ 'ਤੇ ਆਹ ਜਿਹੜਾ ਗੋਖੜੂ ਹੁੰਦਾ ਹੈ ਨਾ, ਭਖੜਾ ਹੁੰਦਾ, ਇਹਨੂੰ ਤਵੇ 'ਤੇ ਸਾੜ ਕੇ ਇਹਦੀ ਸੁਆਹ ਬਣਾ ਕੇ ਖਾ ਲਓ।
ਪਖੜਾ ਜੀ, ਪਖੜਾ।
ਮਤਲਬ ਇੱਕ ਲੋਜਿਕ ਹੈ ਧਰਮ ਦੇ ਵਿੱਚ, ਰਾਖ ਖਾਣ ਦਾ ਵੀ ਲੋਜਿਕ ਹੈ। ਖੈਰ ਕੰਟੀਨਿਊ ਪਲੀਜ਼।
ਠੀਕ ਹੈ ਜੀ। ਅੱਛਾ ਜੀ, ਹੁਣ ਜਿਹੜਾ ਸਭ ਤੋਂ ਆਪਣਾ ਮੇਨ ਬਰਨਿੰਗ ਇਸ਼ੂ ਆ ਉਹ ਇਹ ਆ ਜੀ, ਜਿਹੜਾ ਆਪਣਾ ਲੈਂਡ ਪੂਲਿੰਗ ਵਾਲਾ ਲੈਂਡ ਪੂਲਿੰਗ ਵਾਲਾ ਤੁਸੀਂ ਮੁੱਦਾ ਅੱਜ ਫੜਿਆ ਗਾ,
ਹੂੰ
ਉਹਦੇ ਵਿੱਚ ਤੁਸੀਂ ਇੱਕ ਜ਼ਿਕਰ ਕੀਤਾ ਵੀ ਕਿਸੇ ਬੰਦੇ ਨੇ ਪਟੀਸ਼ਨ ਪਾਈ ਆ, ਜਾਂ ਉਹ ਲੈਂਡ ਓਨਰ ਆ ਜਾਂ ਲਾਇਰ ਆ, ਜੋ ਵੀ ਆ।
ਗੁਰਦੀਪ ਸਿੰਘ ਵਕੀਲ ਹੈ, ਹਾਂ।
ਹਾਂਜੀ, ਹੁਣ ਮੇਰਾ ਕੁਐਸਚਨ ਇਹ ਹੈ, ਇਹ ਅਲਾਰਮਿੰਗ ਆ, ਜੇ ਤੁਹਾਨੂੰ ਕੋਈ ਕਿਸਾਨ ਜਥੇਬੰਦੀ ਵਾਲਾ ਜਾਂ ਕੋਈ ਹੋਰ ਬੰਦਾ ਸੁਣਦਾ ਜਾਂ ਕੋਈ ਲੀਡਰ ਸੁਣਦਾ ਤਾਂ ਕੰਨ ਖੜੇ ਕਰ ਲਿਆ ਆਪਦੇ।
ਹੂੰ
ਮੇਰਾ ਸਵਾਲ ਇਹ ਆ, ਇੱਕ ਪਟੀਸ਼ਨਰ ਨੇ ਪਟੀਸ਼ਨ ਪਾਤੀ ਆ ਜੀ,
ਹੂੰ
ਠੀਕ ਹੈ ਜੀ, ਕੱਲ ਨੂੰ ਉਹ ਕੇਸ ਜਿੱਤਦਾ ਜਾਂ ਹਾਰਦਾ ਉਹਦੇ ਬਾਰੇ ਆਪਾਂ ਨੂੰ ਕੋਈ ਪਤਾ ਨਹੀਂ ਜੀ, ਠੀਕ ਆ, ਕੀ ਕੀ ਉਹ ਬੰਦਾ ਲੀਗਲੀ ਸਾਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ?
ਜੀ। ਹੂੰ
ਜੇ ਉਹ ਕੇਸ, ਪਹਿਲਾਂ ਸੁਣਿਓ ਜੀ ਧਿਆਨ ਨਾਲ, ਜੇ ਉਹ ਕੇਸ ਜਿੱਤਦਾ ਤਾਂ ਕੀ ਸਾਰੇ ਪੰਜਾਬ ਦੀ ਜਨਤਾ ਜਿੱਤਦੀ ਹੈ, ਕਿਸਾਨੀ ਜਿੱਤਦੀ ਹੈ? ਜੇ ਉਹ ਕੇਸ ਹਾਰਦਾ ਕੀ ਸਾਰੇ ਬੰਦੇ ਕੇਸ ਹਾਰਦੇ ਆ?
ਹੂੰ
ਅਗਲਾ ਪੁਆਇੰਟ ਇਹ ਆ, ਅਸੀਂ ਕਿਉਂ ਨਾ ਇਹ ਤੇ ਸ਼ੱਕ ਕਰੀਏ ਵੀ ਉਹ ਬੰਦਾ ਗਵਰਨਮੈਂਟ ਨੇ ਖੜਾ ਕੀਤਾ ਹੋਵੇ, ਕੇਸ ਹਾਰਨ ਵਾਸਤੇ ਬਣਾਇਆ ਹੋਵੇ, ਵੀ ਇਹਨੇ ਹਾਰਨਾ ਹੀ ਹੈ ਤੇ ਫੈਸਲਾ ਜਿਹੜਾ ਆ ਗਿਆ ਕੋਰਟ ਦਾ ਤੇ ਇੱਕ ਵਾਰੀ ਆ ਗਿਆ ਤੇ ਆ ਗਿਆ।
ਹੂੰ ਹੂੰ
ਅਗਲਾ ਕੁਐਸਚਨ, ਕੀ ਕਿਸਾਨ ਜਥੇਬੰਦੀਆਂ ਨੇ, ਕੀ ਪੋਲੀਟੀਕਲ ਪਾਰਟੀਆਂ ਨੇ ਇਹਦਾ ਕੋਈ ਨੋਟਿਸ ਲੈਤਾ
ਹੂੰ
ਵੀ ਕਿਸੇ ਨੇ ਪਟੀਸ਼ਨ ਪਾਈ ਆ, ਜਾਂ ਉਹ ਤੇ ਉਹ ਐਕਟ ਅਪ ਕਰ ਰਹੇ ਆ ਜਾਂ ਕਰਨਗੇ, ਜਾਂ ਉਹਨਾਂ ਦਾ ਫੋਲੋ ਅਪ ਇਹਦੇ ਉੱਪਰ ਕੀ ਆ?
ਹੂੰ ਹੂੰ
ਬਸ ਮੇਰੇ ਇੰਨੇ ਕੁ ਸਵਾਲ ਸੀਗੇ ਜੀ, ਪਲੀਜ਼ ਤੁਸੀਂ ਆਪਦੀ ਬੁੱਧੀ ਵਿਵੇਕ ਨਾਲ ਮੈਨੂੰ ਮਾੜਾ ਜਿਹਾ ਗਾਈਡ ਕਰ ਦਿਓ ਤੇ ਜਾਂ ਕਿਸ ਤੋਂ ਪੁੱਛ ਕੇ ਦੱਸ ਦਿਓ।
Thank you, ਕੋਈ ਨਹੀਂ, ਜ਼ਰੂਰ,
ਧੰਨਵਾਦ।
Thank you. ਕੋਈ ਨਹੀਂ ਜੀ, ਆਪਾਂ ਸਾਰੇ ਦੱਸ ਦੇਣਗੇ ਵਿੱਚ, ਆਪਾਂ ਵੀ ਦੱਸ ਦਿੰਦੇ ਹਾਂ। ਉਹਦੇ 'ਚ ਦੇਖੋ ਭਦੌੜ ਸਾਹਿਬ, ਇਹ ਹੈ ਕਿ ਦੋਸਤੀ ਪੱਕੀ ਬੇਇੱਜ਼ਤੀ ਆਪੋ ਆਪਣੀ, ਦੋਸਤੀ ਪੱਕੀ ਖਰਚਾ ਆਪੋ ਆਪਣਾ, ਟਰੱਕਾਂ ਵਾਲਿਆਂ ਨੇ ਵੀ ਲਿਖਿਆ ਹੁੰਦਾ। ਦੇਖੋ ਸੌਰੀ, ਜੇ ਤਾਂ ਜਿੱਤ ਗਏ ਫਿਰ ਤਾਂ ਫੈਸਲਾ ਫੈਸਲਾ ਸਰਬ ਸਾਂਝਾ, ਜੇ ਹਾਰ ਗਏ ਤਾਂ ਆਪਣਾ ਆਪਣਾ। ਹਾਰਿਆ ਫਿਰ ਗੁਰਦੀਪ ਸਿੰਘ ਹੈ, ਬਾਕੀ ਕਿਸਾਨ ਤਾਂ ਬੈਠੇ ਨੇ ਆਪਣਾ ਧਰਨਾ ਲਾਈ, ਉਹ ਥੋੜ੍ਹੀ ਹਾਰੇ ਨੇ, ਹੈ ਨਾ। ਸੋ ਉਹਨਾਂ ਨੇ ਤਾਂ ਆਪਣਾ ਯੱਕਾ ਜੋੜਿਆ ਹੋਇਆ। ਸੋ ਇਸ ਕਰਕੇ ਇਹ ਆਪਣਾ ਆਪਣਾ ਸਿਲਸਿਲਾ ਇਹਦੇ ਵਿੱਚ ਰਹੇਗਾ। ਸੋ ਇਸ ਕਰਕੇ ਉਹਦੇ 'ਚ ਇਹ ਹੈ ਕਿ ਉਸ ਮੁਤੱਲਕ ਜਿਹੜੀ ਗੱਲਬਾਤ ਚੱਲਦੀ ਹੈ, ਅਤੇ ਜੇ ਸਰਕਾਰ ਫੈਸਲਾ ਵਾਪਸ ਲੈਂਦੀ ਹੈ ਤਾਂ ਫਿਰ ਉਹ ਸਾਰਿਆਂ 'ਤੇ ਲਾਗੂ ਹੋ ਜਾਣਾ। ਜੇ ਸਰਕਾਰ ਫੈਸਲੇ 'ਤੇ ਅੜੀ ਹੋਈ ਹੈ ਅਤੇ ਉਹਦਾ ਪ੍ਰੋਟੈਸਟ ਦਾ ਜਾਂ ਹੋਰਾਂ ਨੂੰ ਵੀ ਅਦਾਲਤ ਵਿੱਚ ਜਾਣ ਦਾ ਹੱਕ ਹੈ, ਉਹ ਅਪਰ ਕੋਰਟ 'ਚ ਵੀ ਜਾ ਸਕਦੇ ਨੇ। ਪੰਜਾਬ ਗੌਰਮੈਂਟ ਫੈਸਲਾ ਹਾਰਨ ਤੋਂ ਬਾਅਦ ਸੁਪਰੀਮ ਕੋਰਟ 'ਚ ਵੀ ਜਾ ਸਕਦੀ ਹੈ, ਇਹ ਵੀ ਹੈ ਨਾ। ਖੈਰ।